ਜਮਾਤ ਪੰਜਵੀਂ, ਵਿਸ਼ਾ ਗਣਿਤ, ਅਭਿਆਸ ਪੰਜ ਪੁਆਇੰਟ ਇੱਕ। ਹੇਠਾਂ ਲਿਖੇ ਰੁਪਈਆਂ ਨੂੰ ਪੈਸਿਆਂ ਵਿੱਚ ਬਦਲੋ। ਰੁਪਈਆਂ ਨੂੰ ਪੈਸਿਆਂ ਵਿੱਚ ਬਦਲਣ ਲਈ ਦਿੱਤੀ ਰਕਮ ਨੂੰ ਇੱਕ ਸੌ ਨਾਲ ਗੁਣਾ ਕਰਦੇ ਹਾਂ। ਪੰਦਰਾਂ ਰੁਪਏ। ਪੰਦਰਾਂ ਰੁਪਏ ਨੂੰ ਪੈਸਿਆਂ ਵਿੱਚ ਬਦਲਣ ਲਈ ਸੌ ਨਾਲ ਗੁਣਾ ਕਰਦੇ ਹਾਂ। ਇੱਕ ਹਜ਼ਾਰ ਪੰਜ ਸੌ ਪੈਸੇ। ਇਸੇ ਤਰ੍ਹਾਂ ਅਗਲੇ ਸਵਾਲ ਹੱਲ ਕਰਦੇ ਹਾਂ। ਹੇਠਾਂ ਲਿਖੇ ਪੈਸਿਆਂ ਨੂੰ ਰੁਪਈਆਂ ਵਿੱਚ ਬਦਲੋ। ਪੈਸਿਆਂ ਨੂੰ ਰੁਪਈਆਂ ਵਿੱਚ ਬਦਲਣ ਲਈ ਦਿੱਤੀ ਰਕਮ ਨੂੰ ਇੱਕ ਸੌ ਨਾਲ ਭਾਗ ਕਰਦੇ ਹਾਂ। ਸੱਤ ਸੌ ਪੈਸੇ। ਸੱਤ ਸੌ ਭਾਗ ਸੌ, ਸੱਤ ਰੁਪਏ। ਆਓ ਇਸੇ ਤਰ੍ਹਾਂ ਅਗਲੇ ਸਵਾਲ ਹੱਲ ਕਰਦੇ ਹਾਂ।
ਹੇਠਾਂ ਲਿਖੀਆਂ ਖਾਲੀ ਥਾਵਾਂ ਭਰੋ। ਇੱਕ ਰੁਪਏ ਵਿੱਚ ਪੰਜਾਹ ਪੈਸੇ ਦੇ ਦੋ ਸਿੱਕੇ ਹੁੰਦੇ ਹਨ। ਦਸ ਰੁਪਏ ਵਿੱਚ ਦੋ ਰੁਪਏ ਦੇ ਪੰਜ ਸਿੱਕੇ ਹਨ। ਇੱਕ ਪੁਆਇੰਟ ਪੰਜ ਜ਼ੀਰੋ ਰੁਪਏ ਵਿੱਚ ਪੰਜਾਹ ਪੈਸੇ ਦੇ ਤਿੰਨ ਸਿੱਕੇ ਹਨ। ਇੱਕ ਸੌ ਰੁਪਏ ਬਣਾਉਣ ਲਈ ਦਸ ਰੁਪਏ ਦੇ ਦਸ ਨੋਟ ਲੱਗਣਗੇ। ਵੀਹ ਰੁਪਏ ਬਣਾਉਣ ਲਈ ਪੰਜ ਰੁਪਏ ਦੇ ਚਾਰ ਸਿੱਕੇ ਲੱਗਣਗੇ।